ਨਾਭਾ ਪੁਲਿਸ ਵੱਲੋਂ ਇੱਕ ਵੱਡੇ ਗਿਰੋਹ ਨੂੰ ਹਥਿਆਰਾਂ ਅਤੇ ਨਸ਼ੀਲੀ ਗੋਲੀਆਂ ਸਮੇਤ ਫੜਿਆ ਗਿਆ। ਡੀਐਸਪੀ ਨਾਭਾ ਮਨਦੀਪ ਕੌਰ ਚੀਮਾ ਵੱਲੋਂ ਆਪਣੇ ਦਫ਼ਤਰ ਵਿੱਚ ਰੱਖੀ ਪ੍ਰੈਸ ਕਾਨਫਰੰਸ ਦੌਰਾਨ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਕੀ ਦੱਸਿਆ ਗਿਆ, ਆਓ ਸੁਣੀਏ।
ਕਰ ਲਓ।
ਜੀ ਮੈਮ।
ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਦੀਆਂ ਦਿਸ਼ਾ ਦੇ ਹੇਠ ਅਸੀਂ 26 ਤਰੀਕ ਨੂੰ ਇੱਕ ਗਸ਼ਤ ਲਗਾਈ ਹੋਈ ਸੀ, ਤਾਂ ਬੱਸ ਸਟੈਂਡ ਦੇ ਕੋਲ ਅਸੀਂ ਗਸ਼ਤ ਨਾਕਾ ਲਗਾਇਆ ਹੋਇਆ ਸੀ। ਉਸ ਦੇ ਦੌਰਾਨ ਲਵਪ੍ਰੀਤ ਸਿੰਘ ਉਰਫ ਪਾਓ, ਜਿਹਦੀ ਅਸੀਂ ਅਰੈਸਟ ਪਾਈ ਆ, ਤੇ ਇਹ ਚਾਰ, ਟੋਟਲ ਪੰਜ ਜਾਣੇ ਸੀ। ਮੌਕੇ ਤੋਂ ਜਿਹੜੇ ਇੱਕ ਜਣਾ ਸੀ ਜਿਹੜਾ ਉਹ ਉੱਥੋਂ ਫਰਾਰ ਹੋ ਗਿਆ ਮੌਕੇ ਤੋਂ। ਐਕਚੁਅਲੀ ਹਨੇਰਾ ਸੀ, ਹਨੇਰੇ ਦਾ ਫਾਇਦਾ ਚੱਕਦਾ ਹੋਇਆ ਉੱਥੋਂ ਫਰਾਰ ਹੋ ਗਿਆ। ਚਾਰ ਜਾਣੇ ਅਸੀਂ ਰਾਉਂਡ ਅਪ ਕੀਤੇ ਔਰ ਚਾਰਾਂ ਦੀ ਅਰੈਸਟ ਪਾ ਚੁੱਕੇ ਹਾਂ ਜੀ। ਔਰ ਚਾਰਾਂ ਦੇ ਉੱਪਰ ਜਿਹੜੇ ਪਹਿਲਾਂ ਸੀ ਮੁਕੱਦਮੇ ਆ, ਜਿਹੜਾ ਲਵਪ੍ਰੀਤ ਸਿੰਘ ਉਰਫ ਲਵਲੀ ਆ, ਉਹਦੇ ਉੱਪਰ ਪੰਜ ਮੁਕੱਦਮੇ ਪਹਿਲਾਂ ਦਰਜ ਹੈਗੇ ਆ। ਪੰਜਾਂ ਦੇ ਵਿੱਚੋਂ ਇਹਦੇ ਜਿਹੜਾ ਲਵਲੀ ਆ, ਇਹਦੇ ਉੱਪਰ 323 ਦਾ ਹੈਗਾ ਆ, 308 ਦਾ ਮੁਕੱਦਮਾ ਹੈਗਾ ਆ, 302, 307 ਦਾ ਮੁਕੱਦਮਾ ਹੈ। ਇੱਕ ਜਿਹੜਾ 307 ਦਾ ਮੁਕੱਦਮਾ, 302 ਦਾ ਮੁਕੱਦਮਾ, ਇਹ ਸੰਗਰੂਰ ਦੇ ਵਿੱਚ ਇਹਨੇ ਵਾਰਦਾਤ ਕੀਤੀ ਸੀ ਤੇ ਉੱਥੇ ਮੁਕੱਦਮਾ ਦਰਜ ਹੋਇਆ ਸੀ। ਤੇ ਇਹ 10/6/2025 ਨੂੰ ਬੇਲ ਤੇ ਹੀ ਬਾਹਰ ਆਇਆ ਸੀ। ਉਸ ਤੋਂ ਬਾਅਦ ਇਹਨੇ ਜਿਹੜਾ ਸੀ ਗਸ਼ਤ ਲਗਾਈ ਹੋਈ ਸੀ, ਉਹਦੇ ਉੱਪਰ ਇਹਨੂੰ ਰਾਉਂਡ ਅਪ ਕੀਤਾ ਜੀ।
ਤੇ ਇਹ ਕਿਸੇ ਪਾਰਟੀ ਵਿੱਚ ਸੀ ਜਿਹੜਾ ਕਿਸੇ ਨੇ
ਕਿਸ ਕੰਮ ਨੂੰ ਇਕੱਠੇ ਹੋਏ ਸੀ ਜੀ? ਕੀ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦੇ ਸੀ?
ਸਾਨੂੰ ਇਹਦੇ ਕੋਲ ਜਿਹੜਾ ਮੌਕੇ ਤੋਂ ਰਿਕਵਰੀ ਹੋਈ ਆ, ਉਹ ਇੱਕ ਪਿਸਟਲ ਜਿਹੜਾ ਆ, ਉਹ ਰਿਕਵਰ ਹੋਇਆ ਜੀ। ਤੇ ਇਹਦੇ ਕੋਲ ਸਾਨੂੰ ਐਨਡੀ ਦਾ ਵੀ ਨਸ਼ੀਲੀਆਂ ਗੋਲੀਆਂ ਜਿਹੜੀਆਂ 900 ਜਿਹੜੀਆਂ ਗੋਲੀਆਂ ਜਿਹੜੀਆਂ ਉਹ ਵੀ ਸਾਨੂੰ ਰਿਕਵਰ ਹੋਈਆਂ ਆ। ਪਲੱਸ ਸਾਨੂੰ ਇਹਦੇ ਕੋਲ ਇੱਕ ਦਾਤਰ ਲੋਹੇ ਦੇ ਤਿੰਨ ਦਾਤਰ ਜਿਹੜੇ ਆ ਉਹ ਰਿਕਵਰ ਹੋਏ ਆ। ਇੱਕ ਇਹਨਾਂ ਦੇ ਕੋਲ ਗੱਡੀ ਸੀ, ਗੱਡੀ ਦੀ ਜਦੋਂ ਅਸੀਂ ਸਰਚ ਕੀਤੀ ਤਾਂ ਗੱਡੀ ਦੇ ਵਿੱਚ ਦਾਤਰ, ਪਿਸਟਲ ਤੇ ਇੱਕ ਦੋ ਚਾਕੂ ਸੀ ਤੇ ਇੱਕ ਲੋਹੇ ਦੀ ਪਾਈਪ ਸੀ ਜਿਹਦੇ ਉੱਪਰ ਮੋਟਰਸਾਈਕਲ ਦੀ ਗਰਾਰੀ ਵਗੈਰਾ ਵੀ ਲੱਗੀ ਹੋਈ ਸੀ। ਇਹ ਮੌਕੇ ਤੋਂ ਸਾਨੂੰ ਜਦੋਂ ਸਰਚ ਕੀਤਾ ਤੇ ਇਹ ਸਾਰਾ ਕੁਝ ਰਿਕਵਰ ਹੋਇਆ।
ਮੈਮ, ਕਿਸ ਤਰ੍ਹਾਂ ਇਹ ਆਪਣੀ ਜਿਹੜੀ ਵਾਰਦਾਤ ਨੂੰ ਅੰਜਾਮ ਦੇ ਰਹੇ ਨੇ? ਇਸ ਤੋਂ ਪਹਿਲਾਂ ਵੀ ਕੋਈ ਕਿਸ ਤਰ੍ਹਾਂ ਅੰਜਾਮ ਦੇ ਰਹੇ ਨੇ, ਇਕੱਠੇ ਹੋ ਕੇ ਰਲ ਕੇ?
ਐਕਚੁਅਲੀ ਇਹ ਇੱਕ ਇੱਥੇ ਨਾ ਗੈਂਗ ਦੀ ਤਰ੍ਹਾਂ ਇੱਥੇ ਕੰਮ ਕਰ ਰਹੇ ਸੀ ਤੇ ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ, ਇਹਨਾਂ ਤੋਂ 302 ਦਾ, 307 ਦੀਆਂ FIR ਪਹਿਲਾਂ ਵੀ ਦਰਜ ਹੈਗੀਆਂ ਆ। ਤੇ ਅਸੀਂ, ਮੈਨੂੰ ਲੱਗਦਾ ਇਹ ਕਿਸੇ ਨਾ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦੇ ਸੀ, ਜਿਹਨੂੰ ਅਸੀਂ ਦੌਰਾਨੇ ਗਸ਼ਤ ਜਿਹੜਾ ਅਸੀਂ ਕੰਟਰੋਲ ਕਰ ਲਿਆ।
ਉਮਰਾਂ ਕਿੰਨੀਆਂ ਕਿੰਨੀਆਂ ਜੀ?
ਇਹ ਜਿਹੜੇ ਚਾਰ ਜਾਣੇ ਜਿਹੜੇ ਅਸੀਂ ਰਾਉਂਡ ਅਪ ਕੀਤੇ, ਇਹਨਾਂ ਦੀ ਜ਼ਿਆਦਾ ਉਮਰ ਨਹੀਂ ਹੈਗੀ, 23 ਸਾਲ, 24 ਸਾਲ, 25 ਸਾਲ, ਇੰਨੀ ਕੁ ਇਹਨਾਂ ਦੀ ਉਮਰ ਹੈ।
ਇਹ ਸਾਰੇ ਦੋਸਤ ਨੇ ਜਾਂ ਕਿਸ ਤਰ੍ਹਾਂ?
ਇਹਨਾਂ ਦੇ ਆਪਸ 'ਚ ਕੀ ਰਿਲੇਸ਼ਨ ਨੇ ਮੈਡਮ?
ਆਪਸ 'ਚ ਇੱਕੋ ਹੀ ਕਲੋਨੀ ਦੇ ਆ ਸਾਰੇ, ਇੱਕੋ ਹੀ ਮਹੱਲੇ 'ਚ ਰਹਿੰਦੇ ਆ ਤੇ ਇਕੱਠੇ ਹੀ ਰਹਿ ਕੇ ਕੰਮ ਕਰਦੇ ਆ ਸਾਰੇ।
ਪਿਸਟਲ ਕਿੱਥੋਂ ਲਿਆਂਦਾ ਜਾਂ ਕੋਈ ਗੱਡੀ
ਉਹ ਹਜੇ ਜੀ ਇੱਕ ਤਫਤੀਸ਼ ਦਾ ਪਾਰਟ ਆ, ਉਹ ਅਸੀਂ ਰਿਮਾਂਡ ਲੈ ਕੇ ਤੋਂ ਤਫਤੀਸ਼ ਦੇ ਵਿੱਚ ਅਸੀਂ ਪੁੱਛਗਿੱਛ ਤੇ ਸਾਹਮਣੇ ਆਊਗਾ।
ਮੈਮ, ਨਸ਼ੇ ਨੂੰ ਰੋਕਥਾਮ ਲਈ ਨਾਭਾ।
ਪੁਲਿਸ ਹੋਰ ਕੀ ਕਰ ਰਹੀ ਹੈ ਜੀ ਇਸ ਤੋਂ ਇਲਾਵਾ ਵੀ ਕਾਫੀ
ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ, ਰੋਟੀ ਛੰਨਾ ਪਿੰਡ ਕਾਫੀ ਬਦਨਾਮ ਸੀ ਤੇ ਪਿਛਲੇ 7-8 ਮਹੀਨਿਆਂ ਤੋਂ ਬਿਲਕੁਲ ਉੱਥੇ ਸਾਫ਼ ਆ। ਈਵਨ ਕਿ ਉੱਥੋਂ ਦੇ ਜਿਹੜੇ ਸਰਪੰਚ ਸੀ, ਉਹ ਵੀ ਇੱਥੇ ਆ ਕੇ ਗਏ ਆ, ਮੈਨੂੰ ਆਨਰ ਵੀ ਕਰਕੇ ਗਏ, SHO ਨੂੰ ਆਨਰ ਕਰਕੇ ਗਏ ਆ ਕਿ ਸਾਡੇ ਪਿੰਡ ਦੇ ਵਿੱਚ ਬਿਲਕੁਲ ਜਿਹੜਾ ਨਸ਼ਾ ਜਿਹੜਾ ਆ 100% ਜਿਹੜਾ ਕਲੀਅਰ ਹੋ ਚੁੱਕਾ ਆ। ਪਲੱਸ ਅਸੀਂ ਹਰ ਰੋਜ਼ ਜਿਹੜੀਆਂ ਅਸੀਂ ਰੇਡਸ ਕਰ ਰਹੇ ਹਾਂ, ਗਸ਼ਤ ਲਗਾਉਂਦੇ ਹਾਂ, ਨਾਕੇ ਲਗਾਉਂਦੇ ਹਾਂ, ਚੈਕਿੰਗ ਚੱਲ ਰਹੀਆਂ ਆ। ਜਿਹੜੇ ਸਪਲਾਇਰ ਹੈਗੇ ਆ ਜਾਂ ਪੈਡਲਰ ਹੈਗੇ ਆ, ਉਹਨਾਂ ਦੇ ਉੱਪਰ ਰੇਡਸ ਚੱਲ ਰਹੀਆਂ ਆ। ਤੇ ਇਹ ਜਿਹੜੇ ਨਸ਼ੇ ਦੇ ਉੱਪਰ ਜਿਹੜੀ ਪੰਜਾਬ ਸਰਕਾਰ ਦੀ ਇੱਕ ਮੁਹਿੰਮ ਚੱਲੀ ਹੋਈ ਆ ਤੇ ਉਹਨੂੰ ਅਸੀਂ ਮਤਲਬ ਪੂਰਾ ਜਿਵੇਂ ਸਾਨੂੰ ਉੱਪਰੋਂ ਸੀਨੀਅਰ ਆਫੀਸਰਾਂ ਦੀ ਹਦਾਇਤਾਂ ਹੁੰਦੀਆਂ ਆ, ਉਹਦੇ ਤਹਿਤ ਅਸੀਂ ਸਾਰਾ ਜੇ ਕਾਰਵਾਈ ਕਰ ਰਹੇ ਹਾਂ।
ਮੈਡਮ, ਜਿਹੜੇ ਰੈਸਟੋਰੈਂਟ ਕਾਫੀ ਸ਼ਰਾਬ ਪੋਸ ਰਹੇ ਨੇ, ਨਸ਼ਾ ਵੇਚ ਰਹੇ, ਨਸ਼ੇ ਦੇ ਲੋਕ ਉੱਥੇ ਪਹੁੰਚ ਰਹੇ ਨੇ, ਲੱਗਦਾ ਕੋਈ ਜਿਹੜੇ ਰੈਸਟੋਰੈਂਟ ਗਲਤ ਕਰ ਰਹੇ ਨੇ, ਪੁਲਿਸ ਉਹਨਾਂ ਖਿਲਾਫ ਵੀ ਕਾਰਵਾਈ ਕਰਨੀ ਚਾਹੀਦੀ ਹੈ?
ਜ਼ਰੂਰ ਕਰਨੀ ਚਾਹੀਦੀ ਹੈ ਜੀ, ਤੇ ਉਹ ਕਰ ਵੀ ਰਹੇ ਹਾਂ ਅਸੀਂ।
ਨੌਜਵਾਨੀ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ, ਜਿਵੇਂ ਛੋਟੀ ਉਮਰ ਦੇ ਜਿਹੜੇ ਕਰਦੇ ਨੇ ਡਰੱਗ?
ਆਪਾਂ ਦੇਖ ਹੀ ਰਹੇ ਹਾਂ, ਜਿਵੇਂ ਕਿ ਅੱਜ ਅਸੀਂ ਜਿਹੜੇ ਇਹ ਚਾਰ ਬੰਦੇ ਰਾਉਂਡ ਅਪ ਕੀਤੇ ਆ, ਇਹਨਾਂ ਦੀ ਉਮਰ ਹਜੇ ਬਹੁਤ ਛੋਟੀ ਆ, 23 ਸਾਲ ਤੋਂ ਲੈ ਕੇ 25 ਸਾਲ ਦੇ ਵਿੱਚ ਵਿੱਚ ਹੈਗੇ ਆ। ਜੇ ਹੁਣ ਤੋਂ ਹੀ ਇਸ ਕੰਮ ਦੇ ਵਿੱਚ ਜੇ ਪੈਂਦੇ ਆ, ਇਹਨਾਂ ਤੇ ਨਹੀਂ ਠੱਲ ਪਾਈ ਜਾਂਦੀ, ਤੇ ਇਹ ਅੱਗੇ ਜਾ ਕੇ ਵੱਡੀਆਂ ਵਾਰਦਾਤਾਂ ਨੂੰ ਵੀ ਅੰਜਾਮ ਦੇ ਸਕਦੇ ਆ। ਤੇ ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਮੈਸੇਜ ਦਊਂਗੀ ਕਿ ਕੋਈ ਚੰਗਾ ਕੰਮ ਕਰੋ ਜਿਹਦੇ ਨਾਲ ਤੁਹਾਡੇ ਪੇਰੈਂਟਸ ਦਾ ਜਾਂ ਤੁਹਾਡੇ ਪੰਜਾਬ ਦਾ ਨਾਮ ਰੋਸ਼ਨ ਹੋਣ। ਇਹੋ ਜਿਹੇ ਕੰਮਾਂ ਦੇ ਵਿੱਚ ਕੁਛ ਨਹੀਂ ਰੱਖਿਆ, ਮਾੜੇ ਕੰਮਾਂ ਦਾ ਮਾੜਾ ਹੀ ਨਤੀਜਾ ਜਿਹੜਾ ਕਿ ਅੱਜ ਇਹਨਾਂ ਨੂੰ ਭੁਗਤਣਾ ਪੈ ਰਿਹਾ ਹੈ।